ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਸਾਰੇ ਠੀਕ ਠਾਕ ਹੋ? Welcome on DHAMOTfit social media ਔਰ I hope ਸਾਰੇ ਠੀਕ ਠਾਕ ਹੋਵੋਗੇ। ਔਰ so today is Sunday, but ਪਿਛਲੇ ਵੀਕ ਦੇ ਵਿੱਚ ਇੱਕ ਦੋ ਦਿਨ ਮਿਸ ਹੋ ਗਏ ਸੀ, ਕੁਛ ਅਰਜੈਂਟ ਸੀਗਾ, ਬਹੁਤ ਹੀ ਜ਼ਿਆਦਾ ਬਾਹਰ ਸੀਗਾ ਮੈਂ, ਇਸ ਕਰਕੇ। ਸੋ ਆਪਾਂ ਸੰਡੇ ਅੱਜ ਜਿਹੜਾ ਆ ਵਰਕਆਊਟ ਕਰ ਰਹੇ ਆ ਐਂਡ ਵਧੀਆ ਚੱਲ ਰਿਹਾ ਔਰ ਦਿਨ ਵਧੀਆ ਨਿਕਲ ਰਹੇ ਆ। ਵਰਕਆਊਟ ਸਟਾਰਟ ਕਰਨ ਦੇ ਨਾਲ ਬਹੁਤ ਜਿਹੜੀਆਂ ਨੇ ਚੇਂਜਸ ਆ ਰਹੀਆਂ ਨੇ। ਤੁਸੀਂ ਵੀ ਸ਼ੁਰੂ ਕਰੋ, ਤੁਹਾਨੂੰ ਫਰਕ ਲੱਗੂਗਾ ਆਪਣੇ ਆਪ। ਔਰ ਆਪਣਾ ਗੋਲ ਆ ਜਿਹੜਾ ਉਹ ਹਮੇਸ਼ਾ ਯਾਦ ਰੱਖਿਆ ਕਰੋ, ਮਾਈਂਡ ਦੇ ਵਿੱਚ ਰੱਖੋ, ਠੀਕ ਹੈ। ਲਾਈਫ ਹਮੇਸ਼ਾ ਚੇਂਜ ਹੁੰਦੀ ਰਹਿੰਦੀ ਆ, ਐਵਰੀ ਡੇ ਨਿਊ ਚਾਂਸ ਤੁਹਾਨੂੰ ਮਿਲਦਾ, ਐਵਰੀ ਡੇ ਨਿਊ ਜਿਹੜੀ ਆ ਨਿਊ ਓਪਰਚੁਨਿਟੀਜ਼, ਨਿਊ ਬਿਗਨਿੰਗ ਜਿਹੜੀ ਆ ਸੁਬਾਹ ਸ਼ੁਰੂ ਹੁੰਦੀ ਆ, ਉਹਨੂੰ ਚੰਗੇ ਤਰੀਕੇ ਨਾਲ ਕਰਨ ਦੀ ਕੋਸ਼ਿਸ਼ ਕਰੋ, ਕੱਲ੍ਹ ਨਾਲੋਂ ਬੈਟਰ, ਠੀਕ ਹੈ। ਸੋ ਇੱਥੇ ਵਰਕਆਊਟ ਸਿਰਫ ਇਹ ਨਹੀਂ ਵੀ ਲੋਹੇ ਨਾਲ ਆ ਕੇ ਮੱਥਾ ਮਾਰੋ, ਆਪਾਂ ਆਪਣੇ ਆਪ ਨੂੰ ਇੰਪਰੂਵ ਕਰਨ ਦੇ ਲਈ ਵਰਕਆਊਟ ਕਰਦੇ ਹਾਂ, ਆਪਣੇ ਮਾਇੰਡ ਨੂੰ ਸੈਟਿਸਫਾਈ ਜਾਂ ਪੀਸਫੁਲ ਕਰਨ ਦੇ ਲਈ, ਜਾਂ ਕਹਿ ਲਓ ਇੱਕ ਜ਼ਰੂਰੀ ਆ ਦਿਨ ਦੇ ਵਿੱਚ ਚੌਵੀ ਘੰਟੇ ਦੇ ਵਿੱਚ ਇੱਕ ਵਾਰ ਆਪਾਂ ਥੋੜ੍ਹਾ ਜਿਹਾ ਆਪਣੇ ਮਸਲਸ ਦਾ, ਆਪਣੀ ਬਾਡੀ ਦਾ ਜਿਹੜਾ ਆ ਇੱਕ ਜੂਸ ਕੱਢੀਏ ਜਾਂ ਉਹਦਾ ਪੂਰਾ ਜ਼ੋਰ ਲਵਾਈਏ, ਹੈ ਨਾ, ਤਾਂ ਕਿ ਉਹ ਇੰਪਰੂਵ ਹੋ ਸਕਣ, ਉਹਨਾਂ ਵਿੱਚ ਨਵੀਂ ਆਕਸੀਜਨ ਜਾ ਸਕੇ ਔਰ ਜਿਹੜੀ ਆ ਹਵਾ ਕ੍ਰੋਸ ਹੋਵੇ, ਬਲੱਡਿੰਗ ਦੀ ਜਿਹੜੀ ਆ ਪੰਪਿੰਗ ਆ ਜਿਹੜਾ ਉਹ ਸਹੀ ਤਰੀਕੇ ਨਾਲ ਹੋ ਸਕੇ। ਸੋ ਵਰਕਆਊਟ ਸਿਰਫ ਇਹ ਨਹੀਂ ਹੈਗਾ, ਬੱਚਿਆਂ ਦੇ ਲਈ ਵਰਕਆਊਟ ਬਹੁਤ, ਬੱਚਿਆਂ ਨੂੰ ਵਰਕਆਊਟ ਦੇ ਨਾਲ ਜੋੜੋ, sports ਦੇ ਨਾਲ ਜੋੜੋ, ਹੈ ਨਾ। ਅੱਜ ਕੱਲ੍ਹ ਬੱਚੇ ਜਿਹੜੇ ਆ ਫੋਨ 'ਤੇ ਬਸ ਸਿਰਫ ਫੋਨ ਚਲਾ ਲਿਆ, ਵੀਡੀਓ ਗੇਮਸ, ਕੁਰਕੁਰੇ ਖਾ ਲਏ, ਲੇਜ਼ ਖਾ ਲਏ, ਠੀਕ ਹੈ, ਜਾਂ ਮੈਗੀ ਵਗੈਰਾ, ਇਹਨਾਂ ਚੀਜ਼ਾਂ ਤੋਂ ਦੂਰ ਰੱਖੋ ਜੋ ਬੱਚਿਆਂ ਦੀ ਏਜ ਹੁੰਦੀ ਆ। ਸੋ ਜੋ ਬੱਚਿਆਂ ਦੇ ਬਾਡੀ ਔਰ ਜਿਹੜਾ ਉਹਨਾਂ ਦਾ ਮਨ ਆ, ਇੱਕ ਮਨ ਆ ਜਿਹੜਾ ਉਹ ਇੱਕ ਸਾਫ਼ ਕਾਪੀ ਲੈ ਲਓ, ਠੀਕ ਹੈ, ਸਾਫ਼ ਬੋਰਡ ਦੇ ਦੀ ਤਰ੍ਹਾਂ ਹੁੰਦਾ, ਉਹਦੇ ਉੱਪਰ ਜੋ ਵੀ ਸ਼ੁਰੂ ਤੋਂ ਲਿਖ ਸਕਦੇ ਆ ਉਹਨੇ ਉਸੇ ਤਰ੍ਹਾਂ ਬਣਨਾ। ਉਸੇ ਤਰ੍ਹਾਂ ਉਹਨਾਂ ਦੀ ਬਾਡੀ ਆ, ਜੋ ਕੁਛ ਉਹਨਾਂ ਨੂੰ ਸ਼ੁਰੂ ਤੋਂ ਖਾਣ ਨੂੰ ਮਿਲੂਗਾ ਉਹਨਾਂ ਨੇ ਉਸੇ ਤਰ੍ਹਾਂ ਜਿਹੜਾ ਆ ਰਿਐਕਟ ਕਰਨਾ, ਉਸੇ ਤਰ੍ਹਾਂ ਇੰਪਰੂਵ ਹੋਣਾ ਆ। ਸੋ ਕੁਰਕੁਰੇ, ਲੇਜ਼ ਵਗੈਰਾ, ਇਹ ਮੈਗੀ ਵੈਗੀ, ਇਹ ਸਾਰੀਆਂ ਚੀਜ਼ਾਂ ਤੋਂ ਉਹਨਾਂ ਨੂੰ ਦੂਰ ਰੱਖੋ। ਬਦਾਮ ਦਿਓ, ਵਧੀਆ ਚੀਜ਼ਾਂ ਖਿਲਾਓ ਬੱਚਿਆਂ ਨੂੰ, ਹੈ ਨਾ। ਪਿੰਡਾਂ ਦੇ ਵਿੱਚ ਤਾਂ ਘਰਾਂ ਦੇ ਵਿੱਚ ਦੁੱਧ ਲੱਸੀ ਬਹੁਤ ਵਧੀਆ ਚੀਜ਼ਾਂ, ਨੋਰਮਲ ਜਿਹੀ ਗੱਲ ਹੈ, ਹੁੰਦੀਆਂ ਹੀ ਨੇ। ਸੋ ਉਹਨਾਂ ਚੀਜ਼ਾਂ ਦੇ ਉੱਪਰ ਜ਼ਿਆਦਾ ਧਿਆਨ ਦਿਓ, ਬੱਚਿਆਂ ਨੂੰ sports ਦੇ ਨਾਲ ਜੋੜਨਾ ਬਹੁਤ ਜ਼ਰੂਰੀ ਹੈ। ਬਾਕੀ ਅੱਜ ਕੱਲ੍ਹ ਇੱਕ ਚੀਜ਼ ਦੇਖਦੇ ਹਾਂ ਕਿ ਇੱਜ਼ਤ ਆ ਜਿਹੜੀ ਉਹ ਕਿਸੇ ਇਨਸਾਨ ਦੀ ਇੱਜ਼ਤ ਨਹੀਂ ਹੁੰਦੀ, ਉਹਦੇ ਤੱਕ ਜਿਹੜੀ ਆ ਜ਼ਰੂਰਤਾਂ ਦੀ ਇੱਜ਼ਤ ਹੁੰਦੀ ਆ, ਠੀਕ ਹੈ। ਜਦੋਂ ਤੱਕ ਬੰਦੇ ਤੱਕ ਕੋਈ ਜ਼ਰੂਰਤ ਹੈ, ਜਦੋਂ ਤੱਕ ਉਹਦੇ ਤੱਕ ਕੰਮ ਹੈ, ਉਦੋਂ ਤੱਕ ਉਹਦੀ ਰਿਸਪੈਕਟ ਹੁੰਦੀ ਹੈ, ਉਦੋਂ ਤੱਕ ਉਹਦਾ ਜਿਹੜਾ ਆ ਉਹਨਾਂ ਨਾਲ ਦੋਸਤੀ ਕਹਿ ਲਓ ਜਾਂ ਉਹਨਾਂ ਨਾਲ ਪਿਆਰ। ਜਦੋਂ ਜਿਹੜਾ ਇਹ ਚੀਜ਼ ਖਤਮ ਹੋ ਗਈ ਤਾਂ ਕੋਈ ਦੋਸਤੀ ਨਹੀਂ, ਕੋਈ ਰਿਸਪੈਕਟ ਨਹੀਂ, ਬੰਦੇ ਇਗਨੋਰ ਕਰਨ ਲੱਗ ਜਾਂਦੇ ਆ ਨਾ। ਸੋ ਇਹ ਮਤਲਬੀ ਚੀਜ਼ਾਂ ਤੋਂ ਥੋੜ੍ਹਾ ਜਿਹਾ ਮਨ ਨੂੰ ਆਪਣੇ ਨੂੰ, ਦਿਮਾਗ ਨੂੰ ਉੱਚਾ ਥੋੜ੍ਹਾ ਚੱਕੋ ਇਹਨਾਂ ਚੀਜ਼ਾਂ ਤੋਂ, ਠੀਕ ਹੈ। ਕਿਸੇ ਦੇ ਲਈ ਹੇਟ ਜਿਹੜੀ ਆ ਉਹ ਕਰਨੀ ਬੰਦ ਕਰੋ, ਉਹਦਾ ਕੋਈ ਫਾਇਦਾ ਨਹੀਂ ਹੈਗਾ। ਸੋ ਮਤਲਬ ਦੇ ਲਈ ਨਾ ਕਿਸੇ ਨੂੰ ਪਿਆਰ ਆ ਤਾਂ ਜੈਨੂਅਨਲੀ ਦਿਲ ਤੋਂ ਕਰੋ, ਨਹੀਂ ਤਾਂ ਫਿਰ ਕਰੋ ਨਾ। ਕਿਸੇ ਬੰਦੇ ਨੂੰ ਆਪਣੇ ਆਪ ਦੇ ਜਿਹੜਾ ਆ ਲ- ਅਗਰ ਆਪਾਂ ਕਿਸੇ ਨਾਲ ਪਿਆਰ ਪਾਉਂਦੇ ਹਾਂ ਤਾਂ ਉਹ ਜਿਹੜਾ ਆ ਕੰਮ ਦੇ ਲਈ ਨਹੀਂ ਹੋਣਾ ਚਾਹੀਦਾ, ਉਹ ਉਹਦੇ ਦਿਲ ਦੇ ਪ੍ਰਤੀ ਜਾਂ ਉਹਦੀ ਰਿਸਪੈਕਟ ਦੇ ਪ੍ਰਤੀ ਹੋਣਾ ਚਾਹੀਦਾ ਨਾ। ਇਹ ਚੀਜ਼ਾਂ ਨੇ। ਬਾਕੀ ਖਾਓ ਪੀਓ ਵਧੀਆ, ਠੀਕ ਹੈ, ਡਾਈਟ do it ਜਿਹੜਾ ਆ, ਇਹ ਸਾਰੀਆਂ ਚੀਜ਼ਾਂ ਠੀਕ ਹੈ। ਮੈਂ ਕੋਈ ਐਡਾ ਵੱਡਾ ਕੋਈ ਹਲੇ ਵਿਦਵਾਨ ਤਾਂ ਹੈ ਨਹੀਂਗਾ, ਮੈਂ ਖੁਦ ਆਪਣੇ ਆਪ ਦੇ ਉੱਪਰ ਵਰਕ ਕਰ ਰਿਹਾ ਹਾਂ ਨਾ। ਮੈਂ ਵੀ ਹਲੇ ਚੈਲੰਜ ਆਪਣੇ ਆਪ ਨੂੰ ਕਰ ਰਿਹਾ ਕਿ ਦੋ ਮੈਂ ਤਿੰਨ ਮਹੀਨੇ ਨੱਬੇ ਦਿਨ ਲਗਾਤਾਰ ਕੰਟੀਨਿਊ ਕਰ ਸਕਾਂ। ਹਲੇ ਇੱਕ ਮੰਥ ਹੋਇਆ, ਬਾਬਾ ਜੀ ਦੀ ਕਿਰਪਾ ਦੇ ਨਾਲ ਠੀਕ ਠਾਕ ਹੈ ਸਾਰਾ ਕੁਛ, ਮਾਈਂਡ ਸੈਟ ਵਧੀਆ, ਬਾਡੀ ਠੀਕ ਹੈ, ਰਿਸਪੋਂਸ ਹੌਲੀ ਹੌਲੀ ਕਰ ਰਹੀ ਹੈ, ਆਉਣ ਵਾਲੇ ਟਾਈਮ ਦੇ ਵਿੱਚ ਇੰਪਰੂਵਮੈਂਟ ਹੋਊਗੀ, ਠੀਕ ਹੈ। ਆਸ ਰੱਖਿਆ ਕਰੋ, ਆਸ ਦੇ ਨਾਲ ਹੀ ਲ- ਜਿਹੜੀ ਆ ਦੁਨੀਆ ਕਾਇਮ ਆ, ਚੱਲਦੀ ਆ। ਬਾਕੀ ਆਪਣਾ ਜਿਹੜਾ ਆ ਧਿਆਨ ਰੱਖੋ, ਠੀਕ ਹੈ, ਵਰਕਆਊਟ ਕਰੋ, ਆਪਣੀ ਫੈਮਿਲੀ ਦਾ ਧਿਆਨ ਰੱਖੋ, ਆਪਣੇ ਆਲੇ ਦੁਆਲੇ ਸਾਫ਼ ਸਫਾਈ ਰੱਖੋ, ਠੀਕ ਹੈ। DHAMOTfit coming soon. DHAMOTfit ਜਿਹੜਾ ਆ ਬਹੁਤ ਹੀ ਜਲਦ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਆ ਫਿਟ ਹੋਊਗਾ, ਠੀਕ ਹੈ। ਇਹ ਚੀਜ਼ ਆਪਣਾ ਫਿਟ ਬਾਡੀ ਔਰ ਫਿਟ ਮਾਈਂਡ ਹੈ ਜਿਹੜਾ ਆਪਾਂ ਹਰ ਇੱਕ ਦੇ ਕੰਨਾਂ ਤੱਕ ਇਹ ਗੱਲ ਆਪਾਂ ਪਹੁੰਚਾ ਕੇ ਰਵਾਂਗੇ। ਬਾਕੀ ਦੇਖਦੇ ਹਾਂ ਕੀ ਹੁੰਦਾ ਆਉਣ ਵਾਲੇ ਟਾਈਮ ਦੇ ਵਿੱਚ। ਸਬਸਕ੍ਰਾਈਬ ਕਰ ਲਿਓ। Thank you so much.